ਨੀ ਅੱਧੇ ਛੱਡ ਜਾ ਜਵਾਕ। ਆਹਾ, ਬੜਾ ਪਿਆਰਾ ਗਾਣਾ ਹੈ। ਗੱਭਰੂ ਤੇ ਮੁਟਿਆਰ ਦੀ ਕਿਤੇ ਤੂੰ ਤੂੰ ਮੈਂ ਹੋ ਗਈ ਬਈ, ਤੇ ਤੂੰ ਤੂੰ ਮੈਂ ਮੈਂ ਤੋਂ ਬਾਅਦ ਭਲਾ ਕੀ ਵੀ ਮੈਂ ਮੈਂ ਤੂੰ ਤੂੰ ਹੋ ਗਈ। ਲੜਾਈ ਵੱਧ ਗਈ ਕਿਤੇ, ਲੜਾਈ ਕਿਤੇ ਵੱਧ ਗਈ। ਛੇ ਨਿਆਣੇ, ਮੁਟਿਆਰ ਕਿਤੇ ਜ਼ਿਆਦਾ ਹੀ ਕਰੋਧ ਆ ਗਈ। ਕਹਿੰਦੀ ਗੱਲ ਸੁਣ ਲਾ, ਕਹਿੰਦੀ ਛੇਆਂ ਚੋਂ ਤਿੰਨ ਜਿਹੜੇ ਮਰਜ਼ੀ ਚੁਣ ਕੇ ਚੱਕ ਲਾ ਤੇ ਤਿੰਨ ਮੈਨੂੰ ਦੇ ਦੇ। ਕਹਿੰਦੀ ਆਪਣੀ ਓਕੇ ਬਾਈ ਹੈ। ਐਦਾਂ ਦੀ ਕੁਛ ਗੱਲ ਆ, ਗਾਣਾ ਬੜਾ ਪਿਆਰਾ ਹੈ, ਸੁਣ ਲਓ ਗਾਣਾ ਕੀ ਹੈ। ਮਾੜੇ ਕੌੜ ਜੇ ਵਜਾਈ ਮਾੜੇ, ਇੱਧਰ ਘੱਟ ਆਉਂਦੇ ਯਾਰ। ਹਾਂ, ਉਹ ਜਦੋਂ ਵਜਾਉਣਾ ਉਦੋਂ ਸਹੀ ਆਉਂਦਾ ਹੈ, ਜਦੋਂ ਪੀਸ ਵਜਾਉਂਦਾ ਸਹੀ ਆਉਂਦੇ ਆ। ਇੱਥੋਂ ਇੱਥੋਂ ਪ੍ਰੋਬਲਮ ਹੁੰਦੀ ਤੇਰੀ ਕੋਈ ਬਾਹਲੇ ਨਹੀਂ ਕਰਨੇ, ਫਿਰ ਪ੍ਰੋਬਲਮ ਹੁੰਦੀ। ਠੀਕ ਹੈ, ਆਓ। ਨੀ ਅੱਧੇ ਛੱਡ ਜਾ ਜਵਾਕ।
ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਤੇਰੇ ਵੜਦੀ ਨਾ ਖਾਨੇ ਤੈਨੂੰ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਬਸ ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਕਹਿੰਦੀ ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਕਹਿੰਦੀ ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਕਹਿੰਦੀ ਬਸ ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਕਹਿੰਦੀ ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਐਦਾਂ ਕਿਹਾ, ਐਦਾਂ ਕਿਹਾ ਵੀ ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ, ਐਂ ਕਿਹਾ ਨਾ? ਨਹੀਂ ਵੈਸੇ ਸੱਚੀ ਕਿਹਾ ਮੈਂ ਕਿ ਸੱਚੀ ਕਿਹਾ ਕਿ ਮਜ਼ਾਕ ਕਰ ਰਹੀ ਹੈ?
ਸੱਚੀ ਕਹਿ ਰਹੀ ਹਾਂ, ਸੱਚੀ ਜਾ ਰਹੀ ਹਾਂ।
ਅੱਛਾ, ਨਹੀਂ ਮੈਂ ਤੈਨੂੰ ਐਂ ਪੁੱਛਦਾ ਵੀ ਸੱਚੀ ਕਹਿ ਰਹੀ ਹੈ ਕਿ ਮਜ਼ਾਕ ਕਰ ਰਹੀ ਮੈਨੂੰ?
ਕੋਈ ਮਜ਼ਾਕ ਨਹੀਂ, ਸੱਚੀ ਜਾ ਰਹੀ ਹਾਂ।
ਅੱਛਾ, ਵੈਸੇ ਤੇਰੇ ਮੁਖੜੇ ਤੋਂ ਮੈਨੂੰ ਐਂ ਲੱਗੀ ਜਾਂਦਾ ਵੀ ਜਿਵੇਂ ਤੂੰ ਮੈਨੂੰ ਮਜ਼ਾਕ ਕਰਦੀ ਹੁੰਦੀ ਕਿ ਸੱਚੀ ਕਹਿ ਰਹੀ ਹੈ? ਹੈਂ?
ਸੱਚੀ ਕਹਿ ਰਹੀ ਹਾਂ।
ਅੱਛਾ ਯਾਰ, ਮੁਖੜੇ ਤੋਂ ਤੇਰੇ ਮੈਨੂੰ ਹਜੇ ਵੀ ਲੱਗੀ ਜਾਂਦਾ ਵੀ ਜਿਵੇਂ ਤੂੰ ਮੈਨੂੰ ਮਜ਼ਾਕ ਕਰ ਰਹੀ ਹੁੰਦੀ। ਮੁਖੜੇ ਦੇ ਵੇਖ ਲਓ ਯਾਰ ਕਿੰਨੇ ਨਾਂ ਹਨਾ, ਮੁਖੜੇ ਦੇ ਨਾਂ ਕਿੰਨੇ? ਮੁਖੜਾ, ਮੂੰਹ, ਫੇਸ, ਚਿਹਰਾ, ਤੇ ਜੇ ਕਿਤੇ ਆਪਣੇ ਪਿੰਡਾਂ ਵਾਲੇ ਦੇ ਸ਼ਾਮੀ ਜੇ ਪੰਜ ਸੱਤ ਪੈਗ ਲੱਗੇ ਹੋਣ ਤੇ ਜਨਾਨੀ ਮੂਹਰੋਂ ਬੋਲਣੋਂ ਨਾ ਹਟੇ, ਫਿਰ ਪਤਾ ਕੀ ਕਹਿੰਦੇ ਹੁੰਦੇ ਆ? ਬਥੌੜ ਦੇ ਮੂਹਰੋਂ। ਸੁਰ ਦੇ ਕਾਕਾ। ਐ ਸੱਚੀ ਜਾ ਰਹੀ ਫਿਰ, ਹੈਂ? ਇਹ ਤਾਂ ਮੇਰੇ ਦਿਲ ਦੀ ਗੱਲ ਹੀ ਹੋ ਗਈ। ਕਦੇ ਤਾਂ ਪੇਕੇ ਜਾ ਮਟਿਆਰੇ, ਆਵੇ ਸੁੱਖ ਦਾ ਸਾਹ ਮਟਿਆਰੇ। ਸੱਚੀ ਜਾ ਰਹੀ ਫਿਰ? ਅੱਛਾ, ਆਓ। ਆ ਨਾ ਧੀ ਡਰਾਉਂਦੀ ਰਹਿੰਦੀ ਜਾਂਦੀ ਆਂ ਤਾਂ ਜਾਣੀ ਨੀ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਨਾ ਧੀ ਡਰਾਉਂਦੀ ਰਹਿੰਦੀ ਜਾਂਦੀ ਆਂ ਤਾਂ ਜਾਣੀ ਨੀ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਬਹੁਤੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਹਾਏ ਨੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ। ਨੀ ਅੱਧੇ ਛੱਡ ਜਾ ਜਵਾਕ, ਨੀ ਛੇਆਂ ਚੋਂ ਤਿੰਨ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਹਾਏ।
ਤੇਰੇ ਵੜਦੀ ਨਾ ਖਾਨੇ ਤੈਨੂੰ ਬੜਾ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਤੇਰੇ ਵੜਦੀ ਨਾ ਖਾਨੇ ਤੈਨੂੰ ਸਮਝਾਇਆ, ਅੱਕ ਕੇ ਮੈਂ ਢੋਲਾ ਤੈਨੂੰ ਸੁਣਾਇਆ, ਅੱਕ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ। ਬਸ ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ, ਅੱਜ ਤੋਂ ਨਾ ਬਾਅਦ ਰੱਖੀਂ ਝਾਕ ਮੱਖਣਾ, ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ, ਵੇ ਮੈਂ ਪੇਕਿਆਂ ਨੂੰ ਚੱਲੀ।
ਆ ਧੀ ਡਰਾਉਂਦੀ ਰਹਿੰਦੀ ਜਾਂਦੀ ਆਂ ਤਾਂ ਜਾਣੀ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਆ ਨਾ ਧੀ ਡਰਾਉਂਦੀ ਰਹਿੰਦੀ ਜਾਂਦੀ ਆਂ ਤਾਂ ਜਾਣੀ, ਤੇਰੇ ਜਾਣ ਦਾ ਤਾਂ ਸਾਨੂੰ ਵਿਆਹ ਜਿੰਨਾ ਚਾਅ ਨੀ। ਬਹੁਤੀ ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਔਖੀ ਸੌਖੀ ਹੋਣ ਦੀ ਤਾਂ ਲੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤ ਤ ਤ ਤੇਰੇ ਜਿਹੀਆਂ ਤ ਤ ਤ ਤੇਰੇ ਜਿਹੀਆਂ ਤੀਵੀਆਂ ਦੀ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਓ ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ, ਨੀ ਅੱਧੇ ਛੱਡ ਜਾ ਜਵਾਕ। ਹਾਏ। ਆ ਜਾ।
ਕੋਈ ਨਹੀਂ, ਕੋਈ ਨਹੀਂ, ਗੁੱਸਾ ਨਹੀਂ ਕਰਨਾ ਕਿਸੇ ਨੇ, ਕਿਸੇ ਨੇ ਵੀ। ਸਾਜੀ, ਤੁਸੀਂ ਵੀ ਨਹੀਂ ਕਰਨਾ ਕਿਸੇ ਨੇ ਗੁੱਸਾ। ਬਾਹਲੇ ਨਹੀਂ ਗੱਲਾਂ ਮਾਰੀ ਜਾਂਦੇ ਸਾਜੀ। ਹੈਂ, ਤੁਸੀਂ ਪੱਖੇ ਥੱਲੇ ਖੜੇ, ਇਹਨਾਂ ਨੂੰ ਪੁੱਛ ਕੇ ਵੇਖੋ ਜਿਹੜੇ ਥੱਲੇ ਖੜੇ। ਐ ਨਾ ਕਰੋ ਯਾਰ, ਚਾਹ ਵੀ ਨਹੀਂ ਊਂ ਦੱਸ ਦਿਓ। ਗੁੱਸਾ ਨਾ ਕਰੋ। ਸ਼ੇਰ ਸੁਣਿਆ, ਹੌਲੀ ਹੌਲੀ ਸਿੱਖ ਜੂ, ਕਿਉਂ ਰੌਲੇ ਪਾਏ ਨੇ, ਮੌਜ ਲੱਗੀ ਜਦੋਂ ਦੇ ਮੋਬਾਈਲ ਆਏ ਨੇ। ਇੱਕ ਉਹ ਆਪਣਾ ਕਿੱਧਰ ਗਿਆ ਉਹ ਜਿਹੜਾ ਮਾਤਾ ਦੇ ਗਿਆ? ਬੰਦੇ ਕਈ ਕੁਆਲਟੀਆਂ ਦੇ ਹੁੰਦੇ ਆ ਨਾ, ਬੜੀਆਂ ਕੁਆਲਟੀਆਂ ਦੇ ਬੰਦੇ। ਉਹ ਕਿ ਸਾਡਾ ਬੰਦਾ ਮਾਤਾ ਦੇ ਗਿਆ ਮੱਥਾ ਟੇਕ, ਉਹ ਬਿਮਾਰ ਹੋ ਗਿਆ। ਉਹ ਕਿਤੇ ਪਹਿਲਾਂ ਵੀ ਕਿਤੇ ਬਿਮਾਰ ਹੋਇਆ ਸੀ ਤੇ ਘਰ ਦੇ ਕਹਿੰਦੇ ਵੀ ਤੈਨੂੰ ਫਲਾਣੇ ਹਸਪਤਾਲ ਦਾਖਲ ਕਰਨਾ ਹੈ। ਕਹਿੰਦਾ ਮੈਂ ਉੱਥੇ ਨਹੀਂ ਦਾਖਲ ਹੋਣਾ। ਉਹਦਾ ਵੱਡਾ ਭਰਾ ਕਹਿੰਦਾ ਕਿਉਂ? ਆਖੇ ਉੱਥੇ ਨਰਸਾਂ ਨਹੀਂ ਸੋਹਣੀਆਂ। ਉਹਨੇ ਜੁੱਤੀ ਲਾਹ ਲਈ, ਮਾਂਜਿਆ ਉੱਥੇ ਮੰਡੇ ਪਏ। ਤੇ ਇੱਕ ਹੋਰ ਬਾਹਲਾ ਵੀ ਹੈ ਨਾ ਓਵਰ ਕਲੈਵਰ ਮੂਡ ਵੀ ਨਹੀਂ ਰੱਖਣਾ, ਕਿਉਂਕਿ ਕਬੱਡੀ ਵਾਲੇ ਜਦੋਂ ਧੌਲ ਮਾਰਦੇ ਆ ਉਦੋਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਗਾਂਹ ਬੰਦਾ ਕਿਹੜਾ ਹੈ। ਇੱਕ ਮਿੰਟ ਸਾਰੇ ਸੁਣ ਲਓ ਬਈ, ਕਾਕਾ ਤੂੰ ਵੀ ਸੁਣ ਲਓ, ਸਾਰੇ ਸੁਣ ਲਓ, ਹਨਾ ਕੰਮ ਕਰਨਾ ਹੈ ਵੀ ਉਹ ਨਾ ਧੌਲ ਵੱਜੇ ਤਾਂ ਪਤਾ ਨਾ ਲੱਗੇ ਕਬੱਡੀ ਖੇਡਦੇ ਕਿਤੇ। ਇੱਕ ਹੋਰ ਸਾਰਿਆਂ ਨੇ ਸੁਣਨਾ ਹੈ। ਮੂੰਹ ਐ ਰੱਖਣਾ ਜਿਵੇਂ ਗੁਲਾਬ ਦਾ ਫੁੱਲ ਦੁਪਹਿਰੇ ਖਿੜਿਆ ਹੁੰਦਾ। ਐ ਨਹੀਂ ਵੀ ਭਾਵੇਂ ਅੱਜ ਬੁਖਾਰ ਚੜਿਆ ਜਿਵੇਂ ਐ ਮੂੰਹ ਰੱਖਣਾ ਸਾਰਿਆਂ ਨੇ, ਤੁਸੀਂ ਵੀ ਕਾਕਾ, ਤੇ ਗੱਲਾਂ ਨਹੀਂ ਮਾਰਨੀਆਂ ਪੁੱਤ, ਟੈਬ ਹਵਾ ਆਉਣ ਹੁਣ ਢੋਲੀ ਨੂੰ। ਹਾਂ ਠੀਕ ਹੈ ਸਾਜੀ, ਤੁਸੀਂ ਗਾਣੇ ਵੀ ਆ ਜਾਓ। ਅੱਧੋ ਅੱਧੀ ਵੰਡ ਲਾ ਜਵਾਕ ਮੱਖਣਾ ਵੀ ਮੈਂ ਪੇਕਿਆਂ ਨੂੰ ਚੱਲੀ। ਆ ਜਾਓ।
ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਛੇ ਨੇ ਜਵਾਕ ਦੱਸ, ਪਤਾ ਲੱਗੂ ਉਦੋਂ ਜਦੋਂ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਤੇਰਾ ਥੋੜੇ ਹੀ ਦਿਨਾਂ ਚ ਵੇ ਜੁਰਾੜ ਮੱਖਣਾ, ਥੋੜੇ ਹੀ ਦਿਨਾਂ ਚ ਵੇ ਜੁਰਾੜ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਪੇਕਿਆਂ ਨੂੰ ਚੱਲੀ। ਪੇਕਿਆਂ ਨੂੰ ਚੱਲੀ।
ਕਹਿੰਦੀ ਛੇ ਨੇ ਜਵਾਕ, ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਐਂ ਕਿਹਾ ਨਾ? ਕਹਿੰਦੀ ਛੇ ਨੇ ਜਵਾਕ, ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਐਦਾਂ ਕਿਹਾ ਨਾ? ਐਂ ਕਿਹਾ। ਵੈਸੇ ਤਾਂ ਮੈਨੂੰ ਪਤਾ ਲੱਗਿਆ ਵੀ ਤੂੰ ਕਿਹਾ ਛੇ ਜਵਾਕ ਆਪਣੇ, ਛੇਆਂ ਚੋਂ ਵੀ ਤਿੰਨ ਤੇਰੇ ਤਿੰਨ ਮੇਰੇ, ਹਨਾ? ਐਂ ਕਿਹਾ ਨਾ? ਕਹਿੰਦੀ ਛੇ ਨੇ ਜਵਾਕ, ਦੱਸ ਕਿਹੜੇ ਕਿਹੜੇ ਰੱਖਣੇ, ਪਤਾ ਲੱਗੂ ਉਦੋਂ ਜਦੋਂ ਗੋਦੀ ਪਏ ਚੱਕਣੇ। ਇਹ ਤਾਂ ਮੈਨੂੰ ਸਮਝ ਲੱਗ ਗਈ। ਜਿਹੜਾ ਤੂੰ ਵਿੱਚ ਐਂ ਜੇ ਕੀਤਾ, ਉਹ ਕੀ ਕੀਤਾ ਐਂ ਜੇ? ਉਹ ਕੀ ਕੀਤਾ ਜੀ?
ਜਦੋਂ ਨਿੱਕਾ ਜਵਾਕ ਗੋਦੀ ਚੱਕੀਦਾ।
ਚੱਜ ਨਾਲ ਸਮਝਾ ਉਹਨੂੰ। ਜਦੋਂ ਨਿੱਕਾ ਜਵਾਕ ਗੋਦੀ ਚੱਕੀਦਾ। ਪਤਲੀ ਆਵਾਜ਼ ਦੱਸ ਮੈਨੂੰ। ਕਿਵੇਂ, ਕਿਵੇਂ?
ਜਦੋਂ ਨਿੱਕਾ ਜਵਾਕ ਗੋਦੀ ਚੱਕੀਦਾ।
ਜਦੋਂ ਨਿੱਕਾ ਜਵਾਕ ਗੋਦੀ ਚੱਕੀਦਾ, ਉਦੋਂ ਐਂ ਕਰਨਾ ਪੈਂਦਾ? ਨਹੀਂ, ਨਹੀਂ, ਮੈਂ ਉਹ ਕਹਿਣਾ ਜੇ ਵੀ ਤੂੰ ਕਹਿੰਦੀ ਵੀ ਛੇ ਜਵਾਕ ਆ, ਵੀ ਤਿੰਨ ਤੇਰੇ ਤਿੰਨ ਮੇਰੇ, ਜਿਹੜਾ ਤੂੰ ਐਂ ਜੇ ਵਿੱਚ ਕੀਤਾ, ਉਹ ਕੀ ਕੀਤਾ ਐਂ ਜੇ? ਉਹ ਪੁੱਛਦਾ, ਉਹ ਕੀ ਕੀਤਾ?
ਇੱਥੋਂ ਪਤਾ ਲੱਗਦਾ ਜਵਾਕ ਜਮਾਂ ਨਹੀਂ ਸਾਂਭੇ, ਜਦੋਂ ਛੋਟਾ ਜਵਾਕ ਗੋਦੀ ਚੱਕੀਦਾ।
ਜੋ ਗੋਦੀ ਚੱਕੀਦਾ ਜਵਾਕ, ਉਦੋਂ ਐਂ ਕਰਨਾ ਪੈਂਦਾ। ਅੱਛਾ, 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 ਓਕੇ, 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 ਸਮਝ ਲੱਗ ਗਈ, ਸਮਝ ਲੱਗ ਗਈ, ਓਕੇ, ਓਕੇ, ਹੁਣ ਯਾਦ ਆ ਗਿਆ ਮੇਰੇ। ਜੋ ਜਵਾਕ ਗੋਦੀ ਚੱਕਿਆ ਹੁੰਦਾ ਹੈ ਤੇ ਥੱਲੇ ਨੂੰ ਆਉਣ ਲੱਗਦਾ ਹੈ ਤੇ ਲੱਤ ਤੋਂ ਫੜ ਕੇ ਐਂ ਜੇ ਕਰਕੇ ਆਈ ਨਾ ਵੀ, ਓਕੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23। ਓਏ, ਆਪਣਾ ਛੇ ਹੀ ਹੈ, ਇੰਨੇ ਕਿੱਥੋਂ ਆ ਗਏ?
ਬਾਕੀ ਪਿੰਡ 'ਚ ਮੇਲਾ ਵੇਖਣ ਆ ਗਏ ਆ।
ਅੱਛਾ। ਹਾਂ, ਨੀ ਸਾਨੂੰ ਟੈਂਕੀਆਂ ਤੇ ਬੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨਹੀਂ ਉਹ ਰੋਡੇ ਜਿਹੇ ਨੂੰ ਲੈ ਜਾ, ਪੱਟੂ ਕੱਢਦਾ ਏ ਗਾਲ ਨੀ। ਆਵਦੀ ਮੰਮੀ ਤੇ ਗਿਆ ਆਕੜ ਹੋਰਾ ਪੂਰਾ। ਨਹੀਂ ਤੂੰ ਕੱਲੀ ਇਹੋ ਜਿਹੀ ਕਿ ਤੇਰੀਆਂ ਭੈਣਾਂ ਵੀ ਏਦਾਂ ਦੀਆਂ? ਨਹੀਂ, ਜੇ ਉਹਨਾਂ 'ਚ ਫਰਕ ਹੈ ਤਾਂ ਬਦਲ ਲੈਂਦੇ ਆਪਾਂ। ਹਾਂ, ਡੈਡੀ ਮੰਮੀ ਮੈਂ ਕਰ। ਓ ਸਾਨੂੰ ਟੈਂਕੀਆਂ ਤੇ ਬੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨਹੀਂ ਉਹ ਰੋਡੇ ਜਿਹੇ ਨੂੰ ਲੈ ਜਾ, ਪੱਟੂ ਕੱਢਦਾ ਏ ਗਾਲ ਨੀ। ਖੁਸ਼ ਹੋ ਗਿਆ ਮੁੰਡਾ ਵੀ ਮੰਮੀ ਨਾਲ ਜਾਊਂਗਾ।
ਜਿਵੇਂ ਕਹੀਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ, ਨੀ ਜਿਵੇਂ ਕਹੀਏ ਨੂੰ ਦਿੰਦਾ ਤੇਰੇ ਵਾਂਗੂ ਸਿੱਧਾ ਮੋੜ ਕੋਈ ਨਾ। ਤੇਰੇ ਤੇ ਗਿਆ ਨਾ ਗੱਲ, ਇੱਕ ਯਾਦ ਆ ਗਈ। ਭੈਣ ਜੀ, ਗੁੱਸਾ ਨਹੀਂ ਕਰਨਾ ਭਾਈ, ਤੁਸੀਂ ਗੁੱਸਾ ਨਹੀਂ ਕਰਨਾ। ਰੱਬ ਆ ਜਿਹੜਾ, ਰੱਬ ਆ ਨਾ, ਬਸ ਰੱਬ ਹੀ ਆ ਭਰਾਵਾ, ਕੁਛ ਵੀ ਕਰ ਸਕਦਾ। ਹੁਣ ਪਾਣੀ ਆਇਆ ਪਿਆ, ਉਹ ਚਾਹਵੇ ਤਾਂ ਹੁਣੇ ਹੀ ਸਾਰਾ ਸੈਟਲਮੈਂਟ ਕਰ ਸਕਦਾ ਨਾ, ਤੇ ਉਹ ਜੋ ਚਾਹਵੇ ਤਾਂ ਕੁਛ ਵੀ ਕਰ ਸਕਦਾ। ਐਂ ਰੱਬ ਨੇ ਵੇਲੋ ਵੀ ਨਸਲਾਂ ਬਣਾਈਆਂ, ਬੰਦਿਆਂ ਦੀਆਂ ਬਣਾਈਆਂ, ਜਨਾਨੀਆਂ ਦੀਆਂ ਵੀ। ਕਈ ਬੰਦੇ ਐ ਹੁੰਦੇ ਵੀ ਸੁਬਾਹ ਤੋਂ ਬਸ ਚਾਹ ਪੀਣ ਸਾਰ ਐ ਸੋਚਦੇ ਵੀ ਅੱਜ ਗਲ ਕਿਹਦੇ ਪੈਣਾ, ਲੜਨਾ ਕਿਹਦੇ ਨਾਲ। ਤੇ ਕਈ ਇਹੋ ਜਿਹੇ ਬਣਾਤੇ ਰੱਬ ਨੇ ਵੀ ਭਲਾ ਉਹਨਾਂ ਨੂੰ ਗਾਲਾਂ ਕੱਢੀ ਜਾ, ਉਹ ਬੋਲਦੇ ਨਹੀਂ ਵਿਚਾਰੇ। ਐਂ ਜਨਾਨੀਆਂ ਹਿਸਾਬ ਹੈ, ਵਿਚਾਰੀਆਂ ਜਾਂ ਜਮ੍ਹਾਂ ਹੀ ਨਹੀਂ ਬੋਲਦੀਆਂ, ਜਾਂ ਬਾਹਲੀਆਂ ਵੀ ਬੋਲੀ ਜਾਂਦੀਆਂ, ਜਾਂ ਕੋਈ ਥੋੜ੍ਹਾ ਚੁਗਲੀ ਆਦਤ ਹੈ ਜਾਂ ਕਿੱਦਾਂ, ਬੰਦਿਆਂ ਦੀ ਵੀ ਐ ਹੁੰਦੀ ਹੈ ਨਾ। ਐਂ ਕਿਤੇ ਅੜਬ ਜਿਹੀ ਜਨਾਨੀ ਦਾ, ਇਹੋ ਜਿਹੀ ਦਾ ਮੇਰੇ ਭਾਜੀ, ਮਾੜਾ ਜਿਹਾ ਇੱਕੋ ਘੰਟਾ ਗਾਈਏ, ਜਿੰਨਾ ਚਿਰ ਗੱਲਾਂ ਕਰਦਾ, ਬਾਅਦ ਚ ਉੱਥੇ ਆ ਜੀ। ਹਾਂ, ਐਂ ਕਿਸੇ ਅੜਬ ਜਿਹੀ ਜਨਾਨੀ ਦਾ ਮੇਰੇ ਅੱਗੇ ਸ਼ਰੀਫ ਜਿਹੇ ਬੰਦੇ ਨਾਲ ਵਿਆਹ ਹੋ ਗਿਆ, ਇਹੋ ਜਿਹੀ ਦਾ, ਅੜਬ ਜਨਾਨੀ ਦਾ। ਤੇ ਜੇ ਉਹਨੂੰ ਕਹਿਣਾ ਵੀ ਆਹ ਕੰਮ ਕਰਨਾ ਹੈ, ਉਹਨੇ ਕਹਿਣਾ ਮੈਂ ਨਹੀਂ ਕਰਦੀ, ਵੱਡਾ ਆ ਕੰਮ ਦਾ। ਜੇ ਉਹਨੇ ਕਹਿਣਾ ਵੀ ਆਹ ਕੰਮ ਤਾਂ ਅੱਜ ਤੋਂ ਬਾਅਦ ਤੂੰ ਕਰਨਾ ਨਹੀਂ, ਉਹਨੇ ਕਹਿਣਾ ਕਰੂੰਗੀ ਮੈਂ ਤਾਂ, ਕੀ ਕਰ ਲੇਗਾ? ਜਿਹੜੀ ਥੋੜ੍ਹੀ ਬਦਦਿਮਾਗੀ ਸੀਗੀ, ਪੁੱਠੇ ਦਿਮਾਗ ਦੀ। ਤੇ ਉਹਨੂੰ ਹੌਲੀ ਹੌਲੀ ਭੇਤ ਹੈਗਾ, ਪਤਾ ਲੱਗ ਗਿਆ ਵੀ ਜਦੋਂ ਉਹਨੂੰ ਕਹਿੰਦੇ ਵੀ ਕੰਮ ਕਰਨਾ, ਉਹ ਤਾਂ ਨਹੀਂ ਕਰਦੀ। ਜੇ ਉਹਨੇ ਕਹਿ ਕੇ ਜਾਣਾ, "ਉਹ ਗੱਲ ਸੁਣ, ਮੈਂ ਖੇਤ ਚੱਲਿਆ ਤੇ ਖੇਤੋਂ ਜਲਦੀ ਘਰੇ ਆਣਾ, ਮੈਂ ਆ ਕੇ ਪਾਰਟੀ ਤੇ ਜਾਣਾ ਹੈ, ਤੇ ਮੇਰੇ ਕੱਪੜੇ ਧੋਣ ਵਾਲੇ ਪਏ, ਧੋ ਦੇ ਮਾੜਾ ਜਿਹਾ।" ਹੈਂ? "ਵੇ ਮੈਂ ਨਹੀਂ ਧੋਂਦੀ ਧੂੰਦੀ, ਵੱਡਾ ਆਇਆ ਕੱਪੜਿਆਂ ਦਾ, ਆ ਕੇ ਆਪੇ ਧੋ ਧੂ ਲਈਂ, ਵੱਡਾ ਕੱਪੜਿਆਂ ਦਾ।" ਬੰਦਾ ਬੜਾ ਦੁਖੀ। ਉਹਨੂੰ ਹੌਲੀ ਹੌਲੀ ਪਤਾ ਲੱਗ ਗਿਆ ਵੀ ਜਦੋਂ ਉਹਨੂੰ ਕਹਿੰਦੇ ਵੀ ਕੰਮ ਨਹੀਂ ਕਰਨਾ ਹੈ, ਉਦੋਂ ਕਰਦੀ ਹੈ, ਤੇ ਜਦੋਂ ਕਹਿੰਦੇ ਵੀ ਕਰਨਾ ਹੈ, ਉਦੋਂ ਨਹੀਂ ਕਰਦੀ। ਜਿੱਦੇ ਕੱਪੜੇ ਧੋਣੇ ਹੁੰਦੇ, ਐਵੇਂ ਹੀ ਕਹਿ ਜਾਂਦਾ, ਤੁਰਿਆ ਤੁਰਿਆ ਜਾਂਦਾ, "ਉਹ ਗੱਲ ਸੁਣ, ਉਹ ਮੈਂ ਖੇਤ ਚੱਲਿਆ ਤੇ ਖੇਤੋਂ ਮੈਂ ਜਲਦੀ ਆ ਜਾਊਂਗਾ, ਤੇ ਮੇਰੇ ਕੱਪੜੇ ਬਾਹਰ ਧੋਣ ਵਾਲੇ ਪਏ, ਤੂੰ ਨਾ ਧੋਈਂ, ਮੈਂ ਆ ਕੇ ਆਪੇ ਧੋ ਲੂੰਗਾ।" ਉਹੀ ਕੱਪੜੇ ਧੋ ਧੂ ਕੇ, ਸੁਕਾ ਕੇ, ਪ੍ਰੈਸ ਪ੍ਰੂਸ ਕਰਕੇ ਅਲਮਾਰੀ 'ਚ ਰੱਖੇ ਪਏ ਹੁੰਦੇ। ਫੇਰ ਵੀ ਕਈ ਗੱਲਾਂ ਤੋਂ ਵਿਚਾਰਾ ਦੁਖੀ ਸੀਗਾ। ਉਹਨੇ ਸੋਚਿਆ ਵੀ ਐਂ ਤਾਂ ਟਾਈਮ ਪਾਸ ਹੋਣਾ ਨਹੀਂ, ਜ਼ਿੰਦਗੀ ਨਰਕ 'ਚ ਹੀ ਹੈ, ਵੀ ਟੈਨਸ਼ਨ 'ਚ ਹੀ ਹੈ। ਤੇ ਆਪਣਾ ਵੀ ਕਹਿੰਦਾ ਵੀ ਇਹਨੂੰ ਰਫੂ ਦਫੂ ਕਰਦੇ ਆ, ਹੋਰ ਵੇਖ ਲਾਂ ਕੋਈ ਹਿਸਾਬ ਕਿਤਾਬ। ਐਂ ਜਿਵੇਂ ਆਪਣਾ ਦਰਿਆ ਵਗਦਾ ਹਰੀਕੇ ਵਾਲਾ, ਦਰਿਆ ਦੇ ਪਰਲੇ ਪਾਸੇ ਸਹੁਰਾ ਸੀ ਗੱਭਰੂ ਦੇ, ਦਰਿਆ ਦੇ ਪਰਲੇ ਪਾਸੇ। ਤੇ ਐਵੇਂ ਹੀ ਆ ਕੇ ਪਤਾ ਕਹਿੰਦਾ, ਉਹ ਕਹਿੰਦਾ, "ਗੱਲ ਸੁਣ।" ਕਹਿੰਦੀ, "ਹਾਂਜੀ।" ਕਹਿੰਦਾ, "ਆਪਾਂ ਤੇਰੇ ਪੇਕੇ ਜਾਣਾ, ਸੁਨੇਹਾ ਆਇਆ।" ਕਹਿੰਦੀ, "ਕੀ ਲੈਣ ਜਾਣਾ?" ਕਹਿੰਦਾ, "ਉਹੀ ਮਿਲਣ ਜਾਣਾ, ਤੇਰੀ ਮੰਮੀ ਦਾ ਸੁਨੇਹਾ ਆਇਆ।" ਕਹਿੰਦੀ, "ਅੱਛਾ।" ਕਹਿੰਦੀ, "ਕਦੋਂ ਜਾਣਾ?" ਕਹਿੰਦਾ, "ਬਸ ਹੁਣੇ ਤਿਆਰ ਹੋਇਆ, ਹੁਣੇ ਜਾਣਾ।" ਤਿਆਰ ਤੁਰ ਹੋ ਗਏ, ਤਿਆਰ ਤੁਰ ਹੋ ਗਏ ਤੇ ਬੋਤਾ ਖੋਲ੍ਹ ਲਿਆ। ਕਹਿੰਦੇ ਵੀ ਲੋਕ ਪਹਿਲਾਂ ਬੋਤਿਆਂ ਤੇ ਬੈਠ ਕੇ ਦਰਿਆ ਪਾਰ ਕਰਦੇ ਹੁੰਦੇ ਸੀ। ਬੋਤਾ ਖੋਲ੍ਹ ਲਿਆ, ਹਜੇ ਪੰਜ ਕੁ ਕਰਮਾਂ ਹੀ ਗਏ ਸੀਗੇ। ਤੇ ਹਜੇ ਪੰਜ ਕੁ ਕਰਮਾਂ ਹੀ ਗਏ ਸੀਗੇ। ਕਹਿੰਦਾ, "ਗੱਲ ਸੁਣੋ।" ਕਹਿੰਦਾ, "ਤੇਰਾ ਡੈਡੀ ਐਵੇਂ ਹੀ ਕਹਿੰਦਾ ਸੀਗਾ।" ਕਹਿੰਦਾ, "ਭਾਈ ਪੁਲ ਦੇ ਉੱਤੋਂ ਦੀ ਆਇਓ, ਵੀ ਆਪਣਾ ਵੀ ਪਰੜੀ ਪਰੜੀ ਨਾ ਆਇਓ, ਪੁਲ ਦੇ ਉੱਤੋਂ ਦੀ ਆਇਓ, ਵੀ ਆਪਣਾ ਦਰਿਆ ਦੇ ਵਿੱਚ ਦੀ ਨਾ ਆਇਓ।" ਕਹਿੰਦੀ, "ਲੈ ਆਪਣਾ ਦਰਿਆ ਦੇ ਵਿੱਚ ਦੀ ਚੱਲਾਂਗੇ।" ਕਹਿੰਦੀ, "ਐਵੇਂ 2-3 ਘੰਟੇ ਖਰਾਬ ਕਰਨੇ ਆ।" ਤੇ ਉਹ ਉਹ ਚਾਹੁੰਦਾ ਸੀ ਵੀ ਐਂ ਹੀ ਹੋਵੇ। ਦਰਿਆ ਤੇ ਜਾ ਵੜੇ, ਦਰਿਆ ਦੇ ਵਾਲੇ ਬੰਨ੍ਹ ਤੇ ਬੋਤਾ ਲਾ ਲਿਆ। ਬੋਤਾ ਲਾ ਲਿਆ, ਕਹਿੰਦਾ ਗੱਲ ਸੁਣੋ ਵੀ ਤੇਰੀ ਮੰਮੀ ਐਂ ਵੀ ਕਹਿੰਦੀ ਸੀਗੀ ਵੀ ਭਾਈ ਸਾਡੀ ਕੁੜੀ ਨੂੰ ਤੂੰ ਉੱਤੇ ਬਿਠਾ ਲਈਂ ਤੇ ਆਪ ਤੂੰ ਪੂਛ ਫੜ ਲਈਂ। ਕਹਿੰਦੀ ਅੱਛਾ ਅੱਛਾ ਅੱਛਾ। ਕਹਿੰਦੀ ਮੈਨੂੰ ਪਤਾ ਲੱਗ ਗਿਆ ਤੇਰਾ ਜ਼ਿਆਦਾ ਦਿਮਾਗ ਚੱਲਣ ਲੱਗ ਗਿਆ। ਕਹਿੰਦੀ ਚੱਲ ਉੱਤੇ ਬੈਠ, ਮੈਂ ਪੂਛ ਫੜੂੰਗੀ। ਉਹ ਚਾਹੁੰਦਾ ਸੀ ਵੀ ਐਂ ਹੀ ਹੋਵੇ। ਉਹ ਆਪਣਾ ਉਹ ਉੱਤੇ ਬੈਠ ਗਿਆ, ਉਹਨੂੰ ਪੂਛ ਫੜਾ ਤੀ। ਦਰਿਆ ਹੀ ਜਿਹੜਾ ਸੀ, ਜਿਵੇਂ ਹੁਣ ਚੜ੍ਹਿਆ ਵਾ ਦਰਿਆ, ਦਰਿਆ ਚੜ੍ਹੇ, ਦਰਿਆ ਦੇ ਵਿੱਚ ਜਦੋਂ ਵਿਚਾਲੇ ਜੇ ਜਾ ਵੜੇ ਨਾ, ਕਹਿੰਦਾ ਛੱਡੀਂ ਨਾ। ਕਹਿੰਦੀ ਲੈ ਅੱਛਾ ਅੱਛਾ ਅੱਛਾ। ਕਹਿੰਦੀ ਮੈਨੂੰ ਹੁਣ ਪੱਕਾ ਯਕੀਨ ਹੋ ਗਿਆ ਤੇਰਾ ਜ਼ਿਆਦਾ ਦਿਮਾਗ ਚੱਲਣ ਲੱਗ ਗਿਆ। ਕਹਿੰਦੀ ਮੈਂ ਤਾਂ ਛੱਡੂੰਗੀ। ਪੂਛ ਛੱਡਤੀ, ਦਰਿਆ ਰੋੜ੍ਹ ਕੇ ਲੈ ਗਿਆ। ਦਰਿਆ ਰੋੜ੍ਹ ਕੇ ਲੈ ਗਿਆ। ਹੁਣ ਪਾਣੀ ਐ ਨੂੰ ਜਾਂਦਾ, ਐ ਨੂੰ ਜਾਣਾ ਸੀ, ਐ ਨੂੰ ਜਾਣਾ ਸੀ ਉਹਨੇ ਵੀ, ਤੇ ਕੰਜਰ ਦਾ ਇੱਧਰ ਲੱਭਦਾ ਫਿਰੇ ਦੂਜੇ ਪਾਸੇ। ਲੋਕ ਇਕੱਠੇ ਹੋ ਗਏ, ਲੋਕ ਇਕੱਠੇ ਹੋ ਕੇ ਕਹਿੰਦੇ ਬਾਈ ਕੀ ਹੋ ਗਿਆ? ਕਹਿੰਦਾ ਯਾਰ ਮੇਰੇ ਘਰ ਵਾਲੀ ਰੁੜ੍ਹ ਗਈ, ਮੈਂ ਉਹਨੂੰ ਲੱਭਦਾ ਫਿਰਦਾ। ਕਹਿੰਦਾ ਸ਼ਦਾਈਆ ਇੱਧਰ ਕੀ ਕਰਦਾ ਫਿਰਦਾ ਹੈ? ਜਿੱਧਰ ਪਾਣੀ ਜਾਂਦਾ ਉੱਧਰ ਗਈ ਹੋਣੀ, ਉੱਧਰ ਲੱਭ। ਕਹਿੰਦਾ ਨਹੀਂ ਬਾਈ ਉਹ ਪੁੱਠੀ ਸੀ, ਕਹਿੰਦਾ ਇੱਧਰ ਹੀ ਗਈ ਹੋਣੀ ਹੈ। ਪੁੱਤ ਮੈਂ ਡਿਸਟਰਬ ਹੋ ਜਾਂਦਾ, ਵਿੱਚ ਨਾ ਕਰਿਆ। ਹਥੌੜੀ ਨਹੀਂ ਮਾਰੀ ਨਾ, ਨਾ ਕਰਿਆ। ਕੋਈ ਨਹੀਂ, ਕੋਈ ਨਹੀਂ, ਤੇਰਾ ਕਰਾ ਦਿਆਂ, ਸੁਰ ਸਰ ਕਰਾ ਦਿਆਂ। ਤਾੜੀ ਮਾਰ ਦੋ ਬਾਬੇ ਨਾਲ। ਡਿਸਟਰਬ ਹੋ ਜਾਂਦੀ ਨਾ। ਕਿੱਧਰ ਗਿਆ ਓਏ? ਬੈਠਾ ਹੀ ਆ। ਹਾਂ, ਨੀ ਸਾਨੂੰ ਟੈਂਕੇ ਤੇ ਬੈਂਕੇ ਦਾ ਤੂੰ ਛੱਡ ਦੇ ਖਿਆਲ ਨੀ। ਨੀ ਆ ਰੋਡੇ ਜਿਹੇ ਨੂੰ ਲੈ ਜਾ, ਪੱਟੂ ਕੱਢਦਾ ਹੋਏ ਗਾਲ ਨੀ। ਪਾਣੀ ਪੂਣੀ ਪਿਆ ਤੇ ਮੁੰਡਾ ਸੋਚਾਂ 'ਚ ਪੈ ਗਿਆ ਵੀ ਡੈਡੀ ਨਾਲ ਜਾਵਾਂ ਕਿ ਮੰਮੀ ਨਾਲ। ਜਦੋਂ ਕਹੀਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ, ਨਹੀਂ ਜਦੋਂ ਕਹੀਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ। ਨੀ ਅੱਧੇ ਛੱਡ ਜਾ ਜਵਾਕ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ। ਨੀ ਅੱਧੇ ਛੱਡ ਜਾ ਜਵਾਕ, ਤੇਰੇ ਜਿਹੀਆਂ ਤੀਵੀਆਂ ਦੀ ਥੋੜ ਕੋਈ ਨਾ। ਨੀ ਅੱਧੇ ਛੱਡ ਜਾ ਜਵਾਕ। ਹਾਏ ਓਏ ਹੋਏ ਹਾਏ।
ਟਿੰਕਾ ਤੇ ਪਿੰਕਾ ਸਾਨੂੰ ਹੋਏ ਤੇਰੇ ਵੱਲ ਵੇ, ਭੋਲੇ ਬੱਬੂ ਰੋਡੂ ਨੂੰ ਮੈਂ ਲੈ ਜੂ ਨਾਲ ਚੱਲ ਵੇ। ਟਿੰਕਾ ਤੇ ਪਿੰਕਾ ਸਾਨੂੰ ਭੋਲੇ ਬੱਬੂ ਰੋਡੂ ਨੂੰ ਮੈਂ, ਭੋਲੇ ਬੱਬੂ ਰੋਡੂ ਨੂੰ ਮੈਂ ਲੈ ਜੂ ਨਾਲ ਚੱਲ ਵੇ। ਮੇਰੀ ਗੱਲ ਦਾ ਨਾ ਸਮਝੀ ਮਜ਼ਾਕ ਮੱਖਣਾ, ਗੱਲ ਦਾ ਨਾ ਸਮਝੀ ਮਜ਼ਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ। ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ, ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਆ ਬਾਂਦਰ ਜਟਾਣੀ ਵਾਲਾ ਆਖਦਾ ਸਲੀਮ ਨੇ, ਆਓ ਬੱਚਿਆਂ ਦੀ ਮੰਮੀ ਨਵੀਂ ਲਾਈ ਆ ਸਕੀਮ ਨੇ। ਹਾਂ, ਬਾਂਦਰ ਜਟਾਣੇ ਵਾਲਾ ਆਖਦਾ ਸਲੀਮ ਨੇ, ਆਓ ਬੱਚਿਆਂ ਦੀ ਮੰਮੀ ਨਵੀਂ ਲਾਈ ਆ ਸਕੀਮ ਨੇ। ਕਹਿੰਦਾ ਸੀ ਵਿਚੋਲਾ ਉਹਦਾ ਤੋੜ ਕੋਈ ਨਾ, ਕਹਿੰਦਾ ਸੀ ਵਿਚੋਲਾ ਉਹਦਾ ਤੋੜ ਕੋਈ ਨਾ, ਨਹੀਂ ਇੱਥੇ ਛੱਡ ਜਾ ਜਵਾਕ। ਓ ਤੇਰੇ ਜੀਆਂ ਤਾ ਤਾ ਤਾ, ਤੇਰੇ ਜੀਆਂ ਤਾ ਤਾ ਤਾ, ਤੇਰੇ ਜੀਆਂ ਤੇ ਤੇਰੇ ਜੀਆਂ, ਤੇਰੇ ਜੀਆਂ, ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ, ਨਹੀਂ ਅੱਧੇ ਛੱਡ ਜਾ ਜਵਾਕ। ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ, ਨਹੀਂ ਅੱਧੇ ਛੱਡ ਜਾ ਜਵਾਕ। ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ, ਨਹੀਂ ਅੱਧੇ ਛੱਡ ਜਾ ਜਵਾਕ।
ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਓ ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ, ਨਹੀਂ ਅੱਧੇ ਛੱਡ ਜਾ ਜਵਾਕ। ਜੋਰ ਲਾ ਕੇ।
ਅੱਧੋ ਅੱਧੀ ਵੰਡ ਲੈ ਜਵਾਕ ਮੱਖਣਾ ਵੇ ਮੈਂ ਪੇਕਿਆਂ ਨੂੰ ਚੱਲੀ।
ਓ ਤੇਰੇ ਜੀਆਂ ਤੀਵੀਆਂ ਦੀ ਥੋੜ ਕੋਈ ਨਾ, ਨਹੀਂ ਅੱਧੇ ਛੱਡ ਜਾ ਜਵਾਕ। ਹਾਏ ਵਿਚੋਲੇ ਤੇ।